bikram singh majithia ਦੇ ਘਰ ਸਮੇਤ ਪੱਚੀ ਟਿਕਾਣੇ ਅਜਿਹੇ ਜਿੱਥੇ ਵਿਜੀਲੈਂਸ ਨੇ ਰੇਡ ਕੀਤੀ। ਕੁਝ ਘੰਟਿਆਂ ਬਾਅਦ bikram singh majithia ਨੂੰ ਅਰੈਸਟ ਵੀ ਕਰ ਲਿਆ। bikram singh majithia ਦੇ ਫੇਸਬੁੱਕ ਤੇ ਜਦੋਂ ਜਾਂਦੇ ਹੋ, ਬਹੁਤ ਸਾਰੀਆਂ ਵੀਡੀਓ ਤੁਹਾਨੂੰ ਵੇਖਣ ਨੂੰ ਮਿਲਦੀਆਂ ਕਿ ਮਜੀਠੀਆ ਮੁੱਛਾਂ ਨੂੰ ਤਾ ਦੇ ਕੇ ਕਹਿੰਦੇ ਆ ਕਿ ਜੋ ਸਰਕਾਰ ਨੇ ਕਰਨਾ ਕਰ ਲੇ।
ਕਿੱਦਾਂ ਪੋਲੀਟੀਕਲ ਮਤਲਬ ਜਿਹੜੀ ਆ ਬੱਲਾਖੋਰੀ ਹੈ, ਕਿੱਦਾਂ ਦੱਸੋ ਤੁਸੀਂ? ਉਹ ਦੱਸੋ ਨਾ ਕਿੱਦਾਂ। ਸਰ ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਮਜੀਠੀਆ ਖੁਦ ਕੈਬਨਿਟ ਮਿਨਿਸਟਰ ਸੀਗੇ। ਤੇਰਾਂ ਦੇ ਵਿੱਚ ਸਰ ਭੋਲੇ ਨੇ, ਸਮਗਲਰ ਨੇ ਮੋਹਾਲੀ ਦੀ ਕੋਰਟ ਦੇ ਵਿੱਚ, ਬਾਹਰ ਨਹੀਂ, ਕੋਰਟ ਦੇ ਅੰਦਰ ਬਿਆਨ ਦਿੱਤਾ, ਰਿਟਨ ਬਿਆਨ ਦਿੱਤਾ ਕਿ ਮਜੀਠੀਆ ਸਾਡੇ ਨਾਲ ਸ਼ਾਮਲ ਹੈ। ਬੀਜੇਪੀ ਤੇ ਅਕਾਲੀ ਦਲ ਚੁੱਪ ਰਿਹਾ ਸਰ, ਉਹਨਾਂ ਦੀ ਚੁੱਪ ਨੇ ਪੰਜਾਬ ਮਰਵਾਤਾ। ਬੀਜੇਪੀ ਤੇ ਅਕਾਲੀ ਦਲ ਦੀ ਚੁੱਪ ਨੇ ਪੰਜਾਬ ਮਰਵਾਤਾ ਸਰ। ਜੇ ਕਿਤੇ ਪੋ ਬੋਲ ਪੈਂਦੇ, ਜੇ ਕਿਤੇ ਉਦੋਂ ਕਾਰਵਾਈ ਕਰ ਦਿੰਦੇ। ਆਹ ਜਿਹੜੇ ਲੀਡਰ ਅੱਜ ਬੋਲਦੇ ਯਾਰ, ਇਹ ਕਿਤੇ ਉਦੋਂ ਕੈਪਟਨ ਨਾਲ ਲੜੇ ਹੁੰਦੇ, ਕਿਤੇ ਕੈਪਟਨ ਦੇ ਗਲ ਪੈਂਦੇ। ਆਹ ਦੇ ਕੋਟਲੀ ਛੋਟਲੀ ਜਦੋਂ ਬੋਲ ਬੋਲਣ ਡਏ ਆ। ਜਦੋਂ ਪੰਜਾਬ ਦੀਆਂ ਮਾਵਾਂ ਲਾਸ਼ਾਂ ਦੇ ਕੋਲ ਬਹਿ ਕੇ ਰੋਂਦੀਆਂ ਸੀ, ਕਾਂਗਰਸੀ ਉਦੋਂ ਕਿੱਥੇ ਸਰ? ਮੈਨੂੰ ਕਹਿੰਦੇ ਸੁਨੀਲ ਜਾਖੜ ਨੇ ਕੋਈ ਬਿਆਨ ਦਿੱਤਾ। ਮੈਂ ਕਿਹਾ ਯਾਰ ਸ਼ਰਮ ਹੋਣੀ ਚਾਹੀਦੀ ਆਪਣੇ ਆਪ ਤੇ ਸਾਨੂੰ। ਆਪਾਂ ਕਿੱਥੇ, ਆਪਾਂ ਤਾਂ ਕੋਈ ਕਾਰਵਾਈ ਨਹੀਂ ਕਰ ਸਕੇ ਯਾਰ। ਉਹ ਲਲਕਾਰੇ ਮਾਰਦੇ, ਮੁੱਛਾਂ ਨੂੰ ਤਾ ਦਿੰਦੇ, ਪਿਆਜ ਹੋ ਜੀ ਬੈਠੇ ਜੋ ਮਰਜ਼ੀ ਕਰ ਲਓ। ਇਦਾਂ ਨਹੀਂ ਸਰ ਹੁੰਦਾ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ।
ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਹੈ, ਇਹਦੀ ਕੋਈ ਜਾਣਕਾਰੀ ਹੈ ਤੁਹਾਡੇ?
ਅਬ ਮੈਂ ਮੈਂ ਇਹੀ ਸੁਣ ਅਬ ਨਹੀਂ, ਮੇਰੇ ਕੋਲ ਬਹੁਤ ਨਹੀਂ, ਮੈਂ ਸੁਣਿਆ ਹੀ ਆ ਜੋ ਮੈਂ ਸੁਣ ਰਿਹਾ ਸੀਗਾ। ਆਈ ਵੀ ਮੈਂ ਸੁਣਿਆ ਉਨੱਤੀ ਮੋਬਾਈਲ, ਅੱਠ ਡਾਇਰੀਆਂ, ਚਾਰ ਲੈਪਟਾਪ, ਇਹ ਚੀਜ਼ਾਂ ਫੜੀਆਂ ਗਈਆਂ, ਮਤਲਬ ਉਹਨਾਂ ਦੀ ਜਿਹੜੀ ਘਰ ਚੋਂ ਲੈ ਕੇ ਗਏ ਵਿਜੀਲੈਂਸ ਵਾਲੇ। ਬਾਕੀ ਬਕਾਇਦਾ ਵਿਜੀਲੈਂਸ ਵਾਲੇ ਤੁਹਾਨੂੰ ਮਤਲਬ ਉਹ ਦੱਸਣਗੇ ਮੀਡੀਆ ਨੂੰ, ਕੋਈ ਨਹੀਂ, ਅੱਜ ਸ਼ਾਮ ਨੂੰ ਜਾਂ ਸਵੇਰ ਤੱਕ ਜਦੋਂ ਵੀ ਉਹ ਦੱਸ ਦੇਣਗੇ ਆਪਣੀ ਕਾਰਵਾਈ ਪੂਰੀ ਕਰਕੇ। ਪਰ ਯਾਰ ਕੁਝ ਵੀ ਹੋਵੇ ਸਰ, ਪੁੱਤ ਮਰ ਗਏ ਪੰਜਾਬ ਦੇ। ਇਹਨਾਂ ਬੰਦਿਆਂ ਨੇ ਯਾਰ ਪੁੱਤ ਮਾਰਤੇ, ਇਹਨਾਂ ਬੰਦਿਆਂ ਨੇ ਪੰਜਾਬ ਦਾ ਨਸ਼ਾ ਪੰਜਾਬ ਚ ਲਿਆ ਕੇ ਪੰਜਾਬ ਬਰਬਾਦ ਕਰਤਾ।
bikram singh majithia ਦੇ ਘਰ ਸਮੇਤ ਪੱਚੀ ਟਿਕਾਣੇ ਅਜਿਹੇ ਜਿੱਥੇ ਵਿਜੀਲੈਂਸ ਨੇ ਰੇਡ ਕੀਤੀ। ਕੁਝ ਘੰਟਿਆਂ ਬਾਅਦ bikram singh majithia ਨੂੰ ਅਰੈਸਟ ਵੀ ਕਰ ਲਿਆ। bikram singh majithia ਦੇ ਫੇਸਬੁੱਕ ਤੇ ਜਦੋਂ ਜਾਂਦੇ ਹੋ, ਬਹੁਤ ਸਾਰੀਆਂ ਵੀਡੀਓ ਤੁਹਾਨੂੰ ਵੇਖਣ ਨੂੰ ਮਿਲਦੀਆਂ ਕਿ ਮਜੀਠੀਆ ਮੁੱਛਾਂ ਨੂੰ ਤਾ ਦੇ ਕੇ ਕਹਿੰਦੇ ਆ ਕਿ ਜੋ ਸਰਕਾਰ ਨੇ ਕਰਨਾ ਕਰ ਲੇ, ਪਰ ਦੂਜੇ ਪਾਸੇ ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਕੀਤੀ ਗਈ ਕਾਰਵਾਈ ਦੀ ਉਸ ਕੜੀ ਦੇ ਵਿੱਚ ਸੀ। ਮੇਰੇ ਨਾਲ ਇਸ ਬਾਬਤ ਗੱਲਬਾਤ ਕਰਨ ਲਈ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ। ਸਰ, bikram singh majithia ਕਹਿੰਦੇ ਕਿ ਪੋਲੀਟੀਕਲ ਵੈਂਡੇਟਾ ਆ, ਹੁਣੇ-ਹੁਣੇ ਜਿਹੜਾ ਚਾਰ ਸੈਕਟਰ ਦੇ ਵਿੱਚ ਘਰ ਹੈ bikram singh majithia ਦਾ, ਉੱਥੇ ਵੀ ਰੇਡ ਚੱਲ ਰਹੀ ਹੈ। ਉਹਨਾਂ ਦੇ ਲੀਡਰ ਉਹਨਾਂ ਦੇ ਹੱਕ ਦੇ ਵਿੱਚ ਆ ਕੇ ਆਏ, ਉਹ ਕਹਿੰਦੇ ਪੋਲੀਟੀਕਲ ਵੈਂਡੇਟਾ। ਤੁਸੀਂ ਇਸ ਨੂੰ ਕਿਵੇਂ ਕਹਿੰਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਕੀ ਤਰਕ?
ਕਿੱਦਾਂ ਪੋਲੀਟੀਕਲ ਮਤਲਬ ਜਿਹੜੀ ਆ ਬੱਲਾਖੋਰੀ ਹੈ, ਕਿੱਦਾਂ ਦੱਸੋ ਤੁਸੀਂ? ਉਹ ਦੱਸੋ ਨਾ ਕਿੱਦਾਂ।
ਸਰ, ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਸੱਤ ਤੋਂ ਲੈ ਕੇ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਸੀਗੀ, ਜਦੋਂ ਮਜੀਠੀਆ ਖੁਦ ਕੈਬਨਿਟ ਮਿਨਿਸਟਰ ਸੀਗੇ। ਤੇਰਾਂ ਦੇ ਵਿੱਚ ਸਰ ਭੋਲੇ ਨੇ, ਸਮਗਲਰ ਨੇ ਮੋਹਾਲੀ ਦੀ ਕੋਰਟ ਦੇ ਵਿੱਚ, ਬਾਹਰ ਨਹੀਂ, ਕੋਰਟ ਦੇ ਅੰਦਰ ਬਿਆਨ ਦਿੱਤਾ, ਰਿਟਨ ਬਿਆਨ ਦਿੱਤਾ ਕਿ ਮਜੀਠੀਆ ਸਾਡੇ ਨਾਲ ਸ਼ਾਮਲ ਹੈ। ਅਸੀਂ ਦਿੱਤਾ ਉਦੋਂ। ਅਸੀਂ ਕਿੱਥੇ ਜੀ? ਤੇਰਾਂ ਤੇ Punjab 'ਚ ਪਾਰਟੀ ਵੀ ਨਹੀਂ ਬਣੀ ਜਦੋਂ ਮਜੀਠੀਆ ਦੇ ਖਿਲਾਫ ਕੰਮ ਸ਼ੁਰੂ ਹੋ ਗਿਆ ਸੀਗਾ। ਸਮਝਦੇ ਕਿ ਨਹੀਂ ਗੱਲ? ਉਸ ਤੋਂ ਬਾਅਦ ਕਾਂਗਰਸ ਨੇ ਕਾਰਵਾਈ ਕੀਤੀ, ਬੀਜੇਪੀ ਤੇ ਅਕਾਲੀ ਦਲ ਚੁੱਪ ਰਿਹਾ ਸਰ। ਉਹਨਾਂ ਦੀ ਚੁੱਪ ਨੇ Punjab ਮਰਵਾਤਾ। ਬੀਜੇਪੀ ਤੇ ਅਕਾਲੀ ਦਲ ਦੀ ਚੁੱਪ ਨੇ Punjab ਮਰਵਾਤਾ ਸਰ। ਜੇ ਕਿਤੇ ਪੋ ਬੋਲ ਪੈਂਦੇ, ਜੇ ਕਿਤੇ ਉਦੋਂ ਕਾਰਵਾਈ ਕਰ ਦਿੰਦੇ, ਆਹ ਜਿਹੜੇ ਲੀਡਰ ਅੱਜ ਬੋਲਦੇ ਯਾਰ, ਇਹ ਕਿਤੇ ਉਦੋਂ ਕੈਪਟਨ ਨਾਲ ਲੜੇ ਹੁੰਦੇ, ਕਿਤੇ ਕੈਪਟਨ ਦੇ ਗਲ ਪੈਂਦੇ, ਆਹ ਦੇ ਕੋਟਲੀ ਛੋਟਲੀ ਜਦੋਂ ਬੋਲ ਬੋਲਣ ਡਏ ਆ, ਉਦੋਂ ਸਰ ਕਿਤੇ Punjab ਦੇ ਪੁੱਤ ਬਚ ਜਾਂਦੇ ਯਾਰ। ਕੱਲ ਹੀ ਬੋਲੀ ਜਾਂਦੇ, ਤੁਹਾਡੇ ਬੋਲਣ ਦੇ ਕੋਈ ਵੈਲਿਊ ਨਹੀਂ। ਜਦੋਂ Punjab ਦੀਆਂ ਮਾਵਾਂ ਰੋਂਦੀਆਂ ਸੀ, ਤੁਸੀਂ ਕਿੱਥੇ ਹੋ ਯਾਰ? ਜਦੋਂ Punjab ਦੀਆਂ ਮਾਵਾਂ ਲਾਸ਼ਾਂ ਦੇ ਕੋਲ ਬਹਿ ਕੇ ਰੋਂਦੀਆਂ ਸੀ, ਕਾਂਗਰਸੀ ਉਦੋਂ ਕਿੱਥੇ ਸਰ? ਮੈਨੂੰ ਕਹਿੰਦੇ ਸੁਨੀਲ ਜਾਖੜ ਨੇ ਕੋਈ ਬਿਆਨ ਦਿੱਤਾ। ਮੈਂ ਕਿਹਾ ਯਾਰ ਸ਼ਰਮ ਆਉਣੀ ਚਾਹੀਦੀ ਆਪਣੇ ਆਪ ਤੇ ਸਾਨੂੰ। ਆਪਾਂ ਕਿੱਥੇ? ਆਪਾਂ ਤਾਂ ਕੋਈ ਕਾਰਵਾਈ ਨਹੀਂ ਕਰ ਸਕੇ ਯਾਰ। ਉਹ ਲਲਕਾਰੇ ਮਾਰਦੇ, ਮੁੱਛਾਂ ਨੂੰ ਤਾ ਦਿੰਦੇ, ਪਿਆਜ ਹੋ ਜੀ ਬੈਠੇ, ਜੋ ਮਰਜ਼ੀ ਕਰ ਲਓ। ਇਦਾਂ ਨਹੀਂ ਸਰ ਹੋਊਗਾ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਮਜੀਠੀਏ ਦੇ ਚਾਚੇ ਦੀ ਸਰਕਾਰ ਨਹੀਂ ਹੈ, ਨਾ ਉਹਦੇ ਮਾਸੜ ਦੀ ਸਰਕਾਰ ਹੈ। ਜੋ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਾਂਗੇ। ਅਸੀਂ ਪ੍ਰੋਮਿਸ ਕੀਤਾ Punjab ਦੇ ਲੋਕਾਂ ਨੂੰ, ਯੁੱਧ ਨਸ਼ਿਆਂ ਦੇ ਵਿਰੁੱਧ ਤਾਂ ਹੀ ਸ਼ੁਰੂ ਕੀਤਾ। ਲੋਕਾਂ ਨੂੰ ਕਹਿ ਕੇ ਆਏ ਕਿ ਨਸ਼ਾ Punjab ਚੋਂ ਖਤਮ ਕਰਾਂਗੇ, ਔਰ ਉਹਦੇ ਵਿੱਚ ਤੈਅ ਕੀਤਾ ਸੀ ਸਰ ਕਿ ਅਸੀਂ ਭਾਵੇਂ ਛੋਟੇ ਤੋਂ ਛੋਟਾ ਬੰਦਾ, ਵੱਡੇ ਤੋਂ ਵੱਡਾ ਬੰਦਾ, ਹਰ ਇੱਕ ਦੇ ਖਿਲਾਫ ਕਾਰਵਾਈ ਕਰਾਂਗੇ। ਭਾਵੇਂ ਕੋਈ ਪੋਲੀਟੀਕਲ ਬੰਦਾ, ਭਾਵੇਂ ਕੋਈ ਬਿਊਰੋਕਰੇਟ ਹੈ, ਭਾਵੇਂ ਕੋਈ ਵੀ ਹੈ, ਅਸੀਂ ਡਟ ਕੇ ਉਹਦੇ ਖਿਲਾਫ ਮਤਲਬ ਜਿਹੜੀ ਕਾਰਵਾਈ ਕਰਨੀ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣਾ ਹੈ।
ਮਨੀ ਲਾਂਡਰਿੰਗ ਦਾ ਮਾਮਲਾ ਤਾਂ ਕਿਹਾ ਹੀ ਜਾਂਦਾ ਹੈ ਔਰ ਪਹਿਲਾਂ ਚੱਲ ਰਹੇ ਮਾਮਲੇ ਵੀ ਆ। ਹੁਣ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਹੈ। ਇਹਦੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ?
ਮੈਂ ਮੈਂ ਇਹੀ ਸੁਣ ਅਮ ਨਹੀਂ, ਮੇਰੇ ਕੋਲ ਬਹੁਤ ਨਹੀਂ, ਮੈਂ ਸੁਣਿਆ ਹੀ ਆ ਜੋ ਮੈਂ ਸੁਣ ਰਿਹਾ ਸੀਗਾ। ਆਈ ਵੀ ਮੈਂ ਸੁਣਿਆ ਉਨੱਤੀ ਮੋਬਾਈਲ, ਅੱਠ ਡਾਇਰੀਆਂ, ਚਾਰ ਲੈਪਟਾਪ, ਇਹ ਚੀਜ਼ਾਂ ਫੜੀਆਂ ਗਈਆਂ, ਮਤਲਬ ਉਹਨਾਂ ਦੀ ਜਿਹੜੀ ਘਰ ਚੋਂ ਲੈ ਕੇ ਗਏ ਵਿਜੀਲੈਂਸ ਵਾਲੇ। ਬਾਕੀ ਬਕਾਇਦਾ ਵਿਜੀਲੈਂਸ ਵਾਲੇ ਤੁਹਾਨੂੰ ਮਤਲਬ ਉਹ ਦੱਸਣਗੇ ਮੀਡੀਆ ਨੂੰ, ਕੋਈ ਨਹੀਂ, ਅੱਜ ਸ਼ਾਮ ਨੂੰ ਜਾਂ ਸਵੇਰ ਤੱਕ ਜਦੋਂ ਵੀ ਉਹ ਦੱਸ ਦੇਣਗੇ ਆਪਣੀ ਕਾਰਵਾਈ ਪੂਰੀ ਕਰਕੇ। ਪਰ ਯਾਰ ਕੁਝ ਵੀ ਹੋਵੇ ਸਰ, ਪੁੱਤ ਮਰ ਗਏ Punjab ਦੇ। ਇਹਨਾਂ ਬੰਦਿਆਂ ਨੇ ਯਾਰ ਪੁੱਤ ਮਾਰਤੇ, ਇਹਨਾਂ ਬੰਦਿਆਂ ਨੇ Punjab ਦਾ ਨਸ਼ਾ Punjab ਚ ਲਿਆ ਕੇ Punjab ਬਰਬਾਦ ਕਰਤਾ ਯਾਰ। ਉਹ ਮਾਵਾਂ ਰੋਂਦੀਆਂ ਨਹੀਂ ਵੇਖੀਆਂ ਜਾਂਦੀਆਂ। ਸਾਡੇ ਆਪਣੇ ਘਰਾਂ ਦੇ ਬੱਤੀ ਸਾਲਾਂ ਮੇਰਾ ਭਤੀਜਾ ਮਰਿਆ ਯਾਰ। ਸਾਨੂੰ ਰੋਣ ਆਉਂਦਾ ਯਾਰ, ਜਵਾਨ ਪੁੱਤ, ਛੇ ਛੇ ਫੁੱਟੇ ਪੁੱਤ ਸਾਡੇ ਹੋ ਗਏ। ਇਹ ਲੋਕ ਕੋਠੀਆਂ ਬਣਾ ਕੇ ਬਹਿ ਗਏ, ਅਰਬਾਂ ਖਰਬਾਂ ਰੁਪਈਆ ਇਕੱਠਾ ਕਰ ਲਿਆ ਯਾਰ।
ਕਿਉਂ ਨਹੀਂ ਕਾਰਵਾਈ ਕਰਾਂਗੇ? ਜਦੋਂ ਲੜਾਈ ਲੜ ਰਹੇ ਆ, ਜਦੋਂ ਯੁੱਧ ਲੜ ਰਹੇ ਨਸ਼ਿਆਂ ਦੇ ਵਿਰੁੱਧ, ਨਸ਼ੇ ਦੇ ਵਿੱਚ ਜਿਹੜਾ ਵੀ ਬੰਦਾ ਸ਼ਾਮਲ ਹੈ, ਉਹ ਹਰ ਬੰਦੇ ਦੇ ਖਿਲਾਫ ਕਾਰਵਾਈ।
ਠੀਕ ਹੈ, ਸਵਾਲ ਹੈ ਕਿ ਰੇਡ ਤੇ ਸਵਾਲ ਚੁੱਕੇ ਲੀਡਰਾਂ ਨੇ, ਖਾਸ ਤੌਰ ਤੇ ਅਕਾਲੀ ਦਲ ਦੇ ਨੇ, ਕਿ ਕੰਧਾਂ ਟੱਪ ਕੇ ਘਰ ਵੜ ਗਏ। ਉਧਰ ਗਨੀਵ ਕੌਰ ਮਜੀਠੀਆ ਆਪਣੇ ਫੇਸਬੁੱਕ ਤੇ ਆਉਂਦੇ ਆ, ਉਹ ਕਹਿੰਦੇ ਜੀ ਸਾਨੂੰ ਧੱਕੇ ਮਾਰੇ ਗਏ। ਇਹਦੇ ਇਹਦੇ ਤੇ ਸਵਾਲ ਉੱਠੇ ਕਿ ਸਾਨੂੰ ਦੱਸ ਕੇ ਆਉਂਦੇ ਆਉਂਦੇ ਤੀਹ ਪੈਂਤੀ ਜਣੇ ਕੰਧਾਂ ਟੱਪ ਕੇ ਘਰ ਵੜ।
ਨਹੀਂ ਨਹੀਂ, ਮੈਨੂੰ ਇਹਦਾ ਪਤਾ ਨਹੀਂ, ਕਿਉਂਕਿ ਮੈਂ ਤੇ ਇਹਦਾ ਦੇਖਿਆ ਵੀ ਨਹੀਂ, ਬਟ ਇਦਾਂ ਦੀ ਵੀਡੀਓ ਵੀ ਨਹੀਂ ਆਈ ਕਿ ਕਿਸੇ ਨੇ ਕੰਧ ਟੱਪੀ ਆ। ਮੈਂ ਕਿਹਾ ਬੂਹਾ ਖੜਕਾਇਆ ਹੋਊਗਾ, ਜਦੋਂ ਰੇਡ ਹੁੰਦਾ ਲਾਜ਼ਮੀ ਲੰਘਣਾ ਦੇ ਦਰਵਾਜ਼ੇ ਤਾਂ ਨਹੀਂ ਪੁਲਿਸ ਦੇ। ਕੋਈ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ ਹੋ ਗਈ ਹੋ ਗਈ ਹੋਗੀ, ਪਰ ਇਦਾਂ ਦੀ ਕੋਈ ਗੱਲ ਨਹੀਂ, ਨਾ ਇਦਾਂ ਦੀ ਕੋਈ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ, ਸਰਕਾਰ ਦਾਅਵਾ ਕਰਦੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚੱਲੀ ਹੈ, ਉਸੇ ਤਹਿਤ ਹੀ bikram singh majithia ਹੋਵੇ, ਚਾਹੇ ਕੋਈ ਵੀ ਲੀਡਰ ਹੋਵੇ ਜਾਂ ਕੋਈ ਅਫਸਰ ਹੋਵੇ, ਉਸ ਤੇ ਕਾਰਵਾਈ ਤਾਂ ਕੀਤੀ ਜਾਏਗੀ।